ਮਿਹਨਤ ਦੀ ਅਜਿਹੀ ਮਿਸਾਲ ਦਿਖਾਉਂਦੇ ਆ ਤੁਹਾਨੂੰ। ਬਜ਼ੁਰਗ ਨੇ ਜਿਹੜੇ ਹੌਸਲੇ ਬੁਲੰਦ ਨੇ, ਅੱਜ ਵੀ ਮਿਹਨਤ ਕਰ ਰਹੇ ਨੇ। ਕਿੰਨੇ ਟਾਈਮ ਤੋਂ ਇਹ ਕੁਲਚਿਆਂ ਦਾ ਕੰਮਕਾਰ ਕਰ ਰਹੇ ਹੋ ਤੁਸੀਂ?
ਮੈਂ ਤਾਂ ਹੁਣ ਅਜੇ 2 ਮਹੀਨਿਆਂ ਤੋਂ ਹੀ ਸਟਾਰਟ ਕੀਤਾ ਜੀ ਇਹ।
ਤੇ ਨਾਲ ਲੱਸੀ ਰੱਖੀ ਆ ਹੈ ਜੀ?
ਲੱਸੀ ਵੀ ਹੈ ਜੀ ਮੇਰੇ ਕੋਲ, ਚਾਟੀ ਦੀ ਲੱਸੀ ਵੀ ਹੈਗੀ ਹੈ, ਮਿੱਠੀ ਲੱਸੀ ਵੀ ਹੁੰਦੀ ਹੈ ਜੀ। ਪਹਿਲਾਂ ਤਾਂ ਜੀ ਮੈਂ ਆਟੋ ਚਲਾਉਂਦਾ ਹੁੰਦਾ ਸੀ, ਮੇਰਾ ਆਟੋ ਬਾਹਰ ਨਾਲ ਹੀ ਖੜ੍ਹਾ ਜੀ।
ਅੱਛਾ।
ਪਰ ਮੇਰੇ ਮਨ 'ਚ ਇਹ ਗੱਲ ਆਈ ਵੀ ਜਦ ਬਾਹਰਲੇ ਲੋਕੀ ਆ ਕੇ ਉਰੇ ਕੰਮ ਕਰਦੇ ਹੈ ਤਾਂ ਅਸੀਂ ਕਿਉਂ ਨਾ ਕਰੀਏ।
ਹੂੰ। ਠੀਕ ਹੈ ਜੀ।
ਤਾਂ ਜਦੋਂ ਇਹ ਲਾਈ ਸਾਨੂੰ ਬਹੁਤ ਵਧੀਆ ਲੱਗਿਆ। ਸਿਖਲਾਈ ਕੋਈ ਨਹੀਂ ਲਈ ਜੀ, 5-4 ਦਿਨ ਕਿਸੇ ਕੋਲ ਨੇੜੇ ਖੜ੍ਹ ਗਏ ਸੀਗੇ ਜੀ, ਉਹਨਾਂ ਨੇ ਦੱਸਤਾ ਵੀ ਕੋਈ ਚੱਕਰ ਨਹੀਂ ਹੈ, ਇਸ ਤਰ੍ਹਾਂ ਕਰ ਲਿਓ।
ਹੂੰ।
ਅਸੀਂ ਕਰੀ ਜਾਂਦੇ ਹਾਂ, ਬਹੁਤ ਵਧੀਆ ਜੀ।
ਠੀਕ ਹੈ। ਉਮਰ ਕਿੰਨੀ ਹੈ ਜੀ?
ਉਮਰ ਮੇਰੀ 65 ਸਾਲ ਹੈ ਜੀ। ਪਰਿਵਾਰ 'ਚ ਬੇਟੇ ਨੇ ਜੀ, 2 ਬੇਟੇ ਮੇਰੇ ਵੈਸੇ ਬਾਹਰ ਗਏ ਹੋਏ ਨੇ ਜੀ।
ਅੱਛਾ ਜੀ।
ਹਾਂ, ਇੱਕ ਬੇਟਾ ਹੈ ਮੇਰੇ ਕੋਲ, ਉਹ ਇੱਥੇ ਹੀ ਮੇਰੇ ਕੋਲ ਰਹਿੰਦਾ ਜੀ।
ਬੇਟੇ ਬਾਹਰ ਨੇ, ਇੱਕ ਬੇਟਾ ਇੱਥੇ ਆ, ਫਿਰ ਵੀ ਤੁਸੀਂ ਇਹ ਕਰ ਰਹੇ ਹੋ, ਕੋਈ ਮਜਬੂਰੀ ਆ ਕਿ ਤੁਸੀਂ ਸ਼ੌਂਕ ਦੇ ਤੌਰ ਤੇ?
ਮੈਨੂੰ ਕੋਈ ਮਜਬੂਰੀ ਨਹੀਂ ਹੈ ਜੀ, ਮੈਂ ਤਾਂ ਸ਼ੌਂਕੀਆ ਹੀ ਮਤਲਬ ਇਹ ਕਰਿਆ ਜੀ।
ਹਾਂਜੀ।
ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਜੀ, ਬੰਦੇ ਉਹਨਾਂ ਕੋਲ ਖੜ੍ਹ ਕੇ ਜਦੋਂ ਦੇਖਦੇ ਆ ਵੀ ਇੱਥੇ ਸਰਦਾਰ ਨੇ ਰੇਹੜੀ ਲਾਈ ਹੋਈ ਹੈ, ਤਾਂ ਉਹ ਫਿਰ ਮੇਰੇ ਕੋਲ ਆ ਜਾਂਦੇ ਨੇ।
ਹੂੰ। ਬਹੁਤ ਉਮਰ ਹੋ ਗਈ, ਬਹੁਤ ਮਿਹਨਤ ਕਰ ਲਈ, ਅਸੀਂ ਹੈਗੇ ਆ। ਬੇਟੇ ਕਹਿੰਦੇ ਹੋਣਗੇ ਕਿ ਅਸੀਂ ਕਮਾਈ ਕਰਦੇ ਹਾਂ ਕਿ?
ਬੱਚੇ ਕਹਿ ਦਿੰਦੇ ਨੇ ਜੀ ਮੈਨੂੰ ਵੀ ਤੁਸੀਂ ਕੋਈ ਗੱਲ ਨਹੀਂ, ਤੁਹਾਨੂੰ ਪੈਸੇ ਭੇਜ ਦਿੰਦੇ ਹਾਂ ਹੋਰ।
ਹੂੰ।
ਮੈਂ ਕਿਹਾ ਬੇਟੇ ਪੈਸਿਆਂ ਦੀ ਜ਼ਰੂਰਤ ਨਹੀਂ ਹੈ, ਗੱਲ ਇਹ ਆ ਵੀ ਮੈਂ ਜੇ ਇੱਥੇ ਆਉਂਦਾ ਨਾਲੇ ਹੱਸ ਜਾਣਾ, ਖੇਡ ਜਾਣਾ ਕਿਸੇ ਨਾਲ, ਨਾਲੇ ਵਧੀਆ ਮੇਰਾ ਚੱਲਦਾ।
ਹੂੰ। ਹੂੰ।
ਦੇਖੋ ਬਜ਼ੁਰਗ ਬੰਦੇ ਬੈਠੇ ਆ ਜੀ, ਆਏ ਵੇ ਮੇਰੇ ਕੋਲ, ਇਹ ਮੇਰੇ ਕੋਲ ਆ ਜਾਂਦੇ ਆ, ਗੱਲਾਂ ਕਰ ਜਾਂਦੇ ਆ, ਕੁਲਚਾ ਖਾ ਜਾਂਦੇ ਆ ਜੀ।
ਹਾਂ। ਹਾਂਜੀ। ਅੱਛਾ ਜੀ।
ਹਾਂਜੀ, ਆਹ ਬਜ਼ੁਰਗਾਂ।
ਇਦਾਂ ਪਿਆਰ ਬਣਿਆ ਰਹਿੰਦਾ ਤੇ ਮਨ ਵੀ ਲੱਗਿਆ ਰਹਿੰਦਾ ਜੀ।
ਬਿਲਕੁਲ ਜੀ, ਹਾਂਜੀ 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 ਬਿਲਕੁਲ।
ਫਿਰ ਬਜ਼ੁਰਗਾਂ ਕੋਲ ਆ ਕੇ ਇੱਥੇ ਅਕਸਰੇ ਬੈਠਦੇ ਹੋ ਹੈਂ?
ਬਸ ਇੱਥੇ ਬੈਠ ਜਾਈਦਾ, ਆ ਕੇ ਟਾਈਮ ਪਾਸ ਕਰੀਦਾ। ਬਸ ਮਿਹਨਤ ਕਰਦੇ ਨੇ, ਲੱਗੇ ਰਹਿੰਦੇ ਨੇ ਸਵੇਰ ਤੋਂ ਸ਼ਾਮ ਤੱਕ।
ਹੂੰ।
ਕਿ ਤੁਸੀਂ ਇਹੋ ਜਿਹੇ ਕਾਰੋਬਾਰ ਕਰੋ ਜਿਹੜੇ ਆਪਾਂ ਬਾਹਰਲੇ ਬੰਦੇ ਆ ਕੇ ਇੱਥੇ ਕਰਦੇ ਆ ਕਾਰੋਬਾਰ, ਔਰ ਉੱਥੇ ਆਪਣੇ ਮਕਾਨ ਬਣਾ ਰਹੇ ਨੇ, ਖਰੀਦ ਰਹੇ ਨੇ।
ਹੂੰ। ਪਰਿਵਾਰ ਵੀ ਸਾਥ ਦਿੰਦਾ ਫਿਰ ਸਮਾਨ ਤਿਆਰ ਕਰਨ ਨੂੰ?
ਉਹ ਘਰ ਤਾਂ ਕਰ ਹੀ ਦਿੰਦੇ ਆ ਜੀ ਤਿਆਰ, ਬੱਚੇ ਕਰ ਦਿੰਦੇ ਆ ਤਿਆਰ, ਮੈਂ ਲਿਆਉਂਦਾ ਜੀ ਸਵੇਰੇ।
ਹਾਂਜੀ। ਹੂੰ।
ਇਹ ਅੰਕਲ ਜੀ ਸਵੇਰੇ 9:30 ਵਜੇ ਆ ਜਾਂਦੇ ਨੇ ਜੀ, ਰਾਤ ਨੂੰ 9 ਵਜੇ ਤੱਕ ਉਰੀ ਰਹਿੰਦੇ ਨੇ ਜੀ।
ਹੂੰ।
ਐਨ ਵਧੀਆ ਕੁਲਚੇ ਬਣਾਉਂਦੇ ਨੇ ਜੀ।
ਹਾਂ। ਪਰਦੇਸੀਆਂ ਦੀਆਂ ਵੀ ਰੇਹੜੀਆਂ ਕਾਫੀ ਲੱਗਦੀਆਂ ਸੀਗੀਆਂ, ਹੁਣ ਇੱਕ ਰਹਿ ਗਈ ਹੈ, ਹੈਨਾ?
ਹਾਂਜੀ ਹਾਂਜੀ ਹਾਂਜੀ, ਇੱਕ 'ਚ ਇੱਕ ਹੈ ਜੀ। ਹੁਣ ਆਪਣੇ ਪੰਜਾਬੀਆਂ ਨੂੰ ਵੀ ਦੇਖਣਾ ਚਾਹੀਦਾ ਵੀ ਆਪਣਾ ਪੰਜਾਬੀ ਭਾਈ ਆ।
ਮੁੰਡੇ ਨੇ ਜਿਹੜੇ ਬਾਹਰ ਜਾ ਕੇ ਵੀ ਕਰਦੇ ਨੇ ਜੀ, ਵੀ ਇਹਦੇ ਨਾਲ ਚੰਗਾ ਵੀ ਆਪਣੇ ਮਾਂ-ਬਾਪ ਲਵੇ ਰਹਿ ਕੇ ਉਰੀ ਕੰਮ ਕਰਨਾ ਚਾਹੀਦਾ ਜੀ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਟਿਆਲਾ ਤੋਂ ਭਾਦਸੋਂ ਰੋਡ ਤੇ ਖੜੇ ਹਾਂ। ਬਿਲਕੁਲ ਪਟਿਆਲਾ ਤੋਂ ਜਿਹੜੀ ਭਾਦਸੋਂ ਚੁੰਗੀ ਆ, ਉਸ ਤੋਂ ਥੋੜਾ ਅੱਗੇ ਆ ਕੇ ਇੱਕ ਬਜ਼ੁਰਗ ਨੇ ਪੰਜਾਬ ਕੁਲਚੇ ਛੋਲੇ, ਕੁਲਚਿਆਂ ਦੀ ਰੇਹੜੀ ਲਗਾਉਂਦੇ ਨੇ। ਇੱਕ ਮਿਹਨਤ ਦੀ ਅਜਿਹੀ ਮਿਸਾਲ ਦਿਖਾਉਂਦੇ ਆ ਤੁਹਾਨੂੰ। ਬਜ਼ੁਰਗ ਨੇ ਜਿਹੜੇ ਹੌਸਲੇ ਬੁਲੰਦ ਨੇ, ਅੱਜ ਵੀ ਮਿਹਨਤ ਕਰ ਰਹੇ ਨੇ। ਗੱਲਬਾਤ ਕਰਾਂਗੇ, ਬਾਪੂ ਜੀ ਨੇ ਇੱਥੇ। ਹਾਂਜੀ, ਕੀ ਨਾਮ ਹੈ ਜੀ ਬਾਪੂ ਜੀ?
ਮਿਹਰ ਸਿੰਘ ਹੈ ਜੀ।
ਮਿਹਰ ਸਿੰਘ ਜੀ, ਮਿਹਰ ਹੈ ਗੁਰੂ ਦੀ?
ਹਾਂ, ਗੁਰੂ ਦੀ ਮਿਹਰ ਹੈ, ਕਿਰਪਾ ਪੂਰੀ, ਚੜ੍ਹਦੀ ਕਲਾ ਜੀ।
ਅੱਛਾ ਬਾਪੂ ਜੀ, ਕਿਹੜਾ ਪਿੰਡ ਕਿਹੜਾ ਜੀ ਆਪਣਾ?
ਪਿੰਡ ਮੇਰਾ ਦੇਵੀਗੜ੍ਹ ਕੋਲ ਕਸਬਾ ਪਿੰਡ ਹੈ, ਜੁਲਕਾ ਥਾਣਾ 'ਚ ਹੀ ਪੈਂਦਾ ਜੀ।
ਅੱਛਾ ਜੀ, ਥੋੜਾ ਇੱਧਰ ਨੂੰ ਘੁੰਮ ਕੇ ਖੜ ਜੀ। ਕਿਹੜਾ ਹੀ ਕਸਬਾ?
ਕਸਬਾ ਪਿੰਡ।
ਕਸਬਾ, ਠੀਕ ਹੈ ਜੀ।
ਹਾਂ, ਨਹੀਂ ਜੀ, ਮੈਂ ਰੋਜ਼ ਨਹੀਂ ਕਰਦਾ ਜੀ, ਇੱਥੇ ਹੀ ਰਹਿੰਦਾ, ਇੱਥੇ ਹੀ ਆਪਣਾ ਕੰਮ ਕਰਦਾ ਜੀ।
ਤੇ ਉੱਥੋਂ ਰੋਜ਼ ਅਪ ਡਾਊਨ ਕਰਦੇ ਹੋ ਜੀ? ਹਾਂ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਟਾਈਮ ਤੋਂ ਇਹ ਕੁਲਚਿਆਂ ਦਾ ਕੰਮਕਾਰ ਕਰ ਰਹੇ ਹੋ ਤੁਸੀਂ?
ਮੈਂ ਤਾਂ ਹੁਣ ਅਜੇ 2 ਮਹੀਨਿਆਂ ਤੋਂ ਹੀ ਸਟਾਰਟ ਕੀਤਾ ਜੀ ਇਹ।
ਠੀਕ ਹੈ।
ਹਾਂਜੀ, ਮੈਂ
ਤੇ ਨਾਲ ਲੱਸੀ ਰੱਖੀ ਹੈ ਜੀ?
ਲੱਸੀ ਵੀ ਹੈ ਜੀ ਮੇਰੇ ਕੋਲ, ਚਾਟੀ ਦੀ ਲੱਸੀ ਵੀ ਹੈਗੀ ਹੈ, ਮਿੱਠੀ ਲੱਸੀ ਵੀ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਬਾਪੂ ਜੀ, ਕਿੱਦਾਂ ਇਹ ਤੁਹਾਡੇ ਮਨ 'ਚ ਕਿੱਦਾਂ ਵਿਚਾਰ ਆਇਆ ਕਿ ਇਹ ਕੰਮ ਕਰਿਆ ਜਾਵੇ? ਕਿਵੇਂ ਸੋਚਿਆ ਜੀ ਤੁਸੀਂ?
ਮਨ 'ਚ
ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਤਾਂ ਜੀ ਮੈਂ ਆਟੋ ਚਲਾਉਂਦਾ ਹੁੰਦਾ ਸੀ, ਮੇਰਾ ਆਟੋ ਬਾਹਰ ਨਾਲ ਹੀ ਖੜ੍ਹਾ ਜੀ।
ਅੱਛਾ।
ਪਰ ਮੇਰੇ ਮਨ 'ਚ ਇਹ ਗੱਲ ਆਈ ਵੀ ਜਦ ਬਾਹਰਲੇ ਲੋਕੀ ਆ ਕੇ ਉਰੇ ਕੰਮ ਕਰਦੇ ਹੈ ਤਾਂ ਅਸੀਂ ਕਿਉਂ ਨਾ ਕਰੀਏ, ਅਸੀਂ ਰੇਹੜੀ ਲਾਈਏ।
ਹੂੰ ਹੂੰ
ਦੇਖਿਆ ਅਸੀਂ ਤਾਂ ਜਦੋਂ ਇਹ ਲਾਈ ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਮੈਂ ਤਾਂ
ਤੇ ਇਹਦੀ ਫਿਰ ਟ੍ਰੇਨਿੰਗ ਕਿਤੋਂ ਲੱਤੀ ਜੀ? ਕਿੱਦਾਂ ਤਿਆਰੀ ਕਿੱਦਾਂ ਕੀਤੀ, ਕਿਉਂਕਿ ਸਿਖਲਾਈ ਲੱਤੀ ਕੋਈ?
ਸਿਖਲਾਈ ਕੋਈ ਨਹੀਂ ਲਈ ਜੀ, 5-4 ਦਿਨ ਕਿਸੇ ਕੋਲ ਨੇੜੇ ਖੜ੍ਹ ਗਏ ਸੀਗੇ ਜੀ, ਉਹਨਾਂ ਨੇ ਦੱਸਤਾ ਵੀ ਕੋਈ ਚੱਕਰ ਨਹੀਂ, ਹਾਂ ਇਸ ਤਰ੍ਹਾਂ ਕਰ ਲਿਓ।
ਹੂੰ,
ਅਸੀਂ ਕਰੀ ਜਾਂਦੇ ਹਾਂ, ਬਹੁਤ ਵਧੀਆ ਚੱਲਦਾ ਜੀ ਇਹ।
ਠੀਕ ਹੈ। ਕੁਲਚਿਆਂ ਦਾ ਕੰਮ ਤਾਂ ਜੇ ਦੇਖਿਆ ਜਾਵੇ ਜੀ, ਜ਼ਿਆਦਾਤਰ ਜਿਹੜੇ ਪਰਦੇਸੀ ਨੇ ਇੱਥੇ ਬਿਹਾਰ ਯੂਪੀ ਤੋਂ ਆਏ ਵੇ ਜਿਹੜੇ ਪ੍ਰਵਾਸੀ ਨੇ, ਉਹ ਕਰ ਰਹੇ ਨੇ। ਤੇ ਪਹਿਲੀ ਵਾਰ ਦੇਖਿਆ ਤੁਸੀਂ ਬਜ਼ੁਰਗ, ਉਮਰ ਕਿੰਨੀ ਹੈ ਜੀ?
ਹਾਂਜੀ, ਉਮਰ ਮੇਰੀ 65 ਸਾਲ ਹੈ ਜੀ।
65 ਸਾਲ।
ਹਾਂਜੀ,
ਅੱਛਾ ਜੀ। ਤੇ ਫਿਰ ਕਿੱਦਾਂ ਦਾ ਰੁਝਾਨ ਸੀਗਾ ਜੀ ਪੰਜਾਬੀਆਂ ਦਾ, ਕਿਉਂਕਿ ਨਾਲ ਜਿਹੜੀਆਂ ਪਰਦੇਸੀਆਂ ਦੀਆਂ ਰੇਹੜੀਆਂ ਵੀ ਖੜਦੀਆਂ ਨੇ ਜੀ ਇੱਥੇ, ਤੇ ਤੁਸੀਂ ਵੀ ਆਪਣਾ ਕਿੱਤਾ ਜਿਹੜਾ ਕਰ ਰਹੇ ਹੋ, ਕਿੱਦਾਂ ਹੈ ਜੀ ਪੰਜਾਬੀ ਕਿੱਦਾਂ ਸਤਿਕਾਰ ਕਰਦੇ ਨੇ ਜੀ ਆਪਣੇ ਭਰਾ ਦਾ?
ਵੈਸੇ ਕਰਦੇ ਨੇ, ਇਹੋ ਜਿਹੀ ਗੱਲ ਨਹੀਂ, ਪਰ ਜ਼ਿਆਦਾ ਰੁਝਾਨ ਜਾਂ ਅਜੇ ਉੱਧਰ ਜਿਹੀ ਹੈ, ਲੋਕੀ ਧਿਆਨ ਨਹੀਂ ਦਿੰਦੇ ਇੰਨਾ ਖਾਸ।
ਹਾਂ।
ਇਹਨਾਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਸਾਡਾ ਕੋਈ ਵੀ ਪੰਜਾਬੀ ਭਰਾ ਜਿਹੜਾ ਇਹ ਕੰਮ ਕਰਦਾ ਉਸ ਨੂੰ ਹੌਸਲਾ ਵਧਾਉਣ, ਉਹਦੇ ਕੋਲ ਵੱਧ ਤੋਂ ਚੜ੍ਹ ਕੇ ਬੰਦੇ ਆਉਣ ਜਾਣ ਜੀ।
ਹੂੰ ਤੁਹਾਡੇ ਕੋਲ ਇੱਥੇ ਆਉਂਦੀਆਂ ਹੋਣੀਆਂ ਜੀ ਸੰਗਤਾਂ ਕੁਲਚੇ ਛਕਣ ਦੇ ਲਈ ਤੇ ਗੱਲਬਾਤ ਕਰਦੇ ਹੋਣੇ, ਕਿੱਦਾਂ ਦਾ ਕਿੱਦਾਂ ਕੀ ਕਹਿੰਦੇ ਨੇ ਜੀ ਜਦੋਂ ਪਹੁੰਚਦੇ ਨੇ ਉਰੇ ਸੰਗਤਾਂ?
ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਜੀ, ਬੰਦੇ ਉਹਨਾਂ ਕੋਲ ਖੜ੍ਹ ਕੇ ਜਦੋਂ ਦੇਖਦੇ ਆ ਵੀ ਇੱਥੇ ਸਰਦਾਰ ਨੇ ਰੇਹੜੀ ਲਾਈ ਹੋਈ ਹੈ, ਤਾਂ ਉਹ ਫਿਰ ਮੇਰੇ ਕੋਲ ਆ ਜਾਂਦੇ ਨੇ ਵੀ ਤੁਸੀਂ ਤਾਂ ਉੱਥੇ ਖੜ੍ਹ ਗਏ ਜੀ, ਵੀ ਅਸੀਂ ਆਉਂਦੇ ਸੀਗੇ ਹਰ ਰੋਜ਼ ਉੱਧਰ ਕੋਲ, ਅਤੇ ਅੱਜ ਕੱਲ੍ਹ ਅਸੀਂ ਤੁਹਾਡੇ ਕੋਲ ਆਉਂਦੇ ਹਾਂ ਜੀ।
ਹੂੰ, ਠੀਕ ਹੈ। ਹਾਂ,
ਫਿਰ ਹੁਣ ਹਾਂ ਬਣ ਗਏ ਜੀ, ਬਹੁਤ ਬਣ ਗਏ ਜੀ, ਵਧੀਆ ਬਣ ਗਏ।
ਹੁਣ ਪੱਕੇ ਕਸਟਮਰ ਬਣ ਗਏ ਨੇ ਜੀ। ਹਾਂ, ਠੀਕ ਹੈ ਜੀ।
ਹਾਂਜੀ, ਗੁਰੂ ਦੀ ਮਿਹਰ ਹੈ। ਹਾਂਜੀ,
ਚਲੋ ਮਿਹਰ ਵੀ ਚਾਹੀਦੀ ਆ ਤੇ ਨਾਮ ਵੀ ਮਿਹਰ ਸਿੰਘ ਹੈ ਜੀ, ਤੇ ਗੁਰੂ ਦੀ ਮਿਹਰ ਵੀ ਆ। ਤੇ ਬਾਪੂ ਜੀ, ਪਰਿਵਾਰ ਚ ਕੌਣ ਕੌਣ ਆ ਜੀ?
ਪਰਿਵਾਰ 'ਚ ਬੇਟੇ ਨੇ ਜੀ, ਦੋ ਬੇਟੇ ਮੇਰੇ ਵੈਸੇ ਬਾਹਰ ਗਏ ਹੋਏ ਨੇ ਜੀ।
ਅੱਛਾ ਜੀ।
ਹਾਂ, ਇੱਕ ਬੇਟਾ ਹੈ ਮੇਰੇ ਕੋਲ, ਉਹ ਇੱਥੇ ਹੀ ਮੇਰੇ ਕੋਲ ਰਹਿੰਦਾ ਜੀ।
ਨਹੀਂ, ਦੋ ਬੇਟੇ ਬਾਹਰ ਨੇ ਜੀ, ਕਿਹੜੀ ਕੰਟਰੀ ਜੀ?
ਬਾਹਰ ਇੱਕ ਰੋਮਾਨੀਆ 'ਚ ਹੈ ਜੀ, ਇੱਕ ਕੁਵੈਤ 'ਚ ਹੈ ਜੀ।
ਹਾਂ। ਫੇਰ ਵੀ ਬਾਪੂ ਜੀ ਤੁਸੀਂ ਬੇਟੇ ਬਾਹਰ ਨੇ, ਇੱਕ ਬੇਟਾ ਇੱਥੇ ਆ, ਫੇਰ ਵੀ ਤੁਸੀਂ ਇਹ ਕਰ ਰਹੇ ਹੋ, ਕੋਈ ਮਜਬੂਰੀ ਆ ਕਿ ਤੁਸੀਂ ਸ਼ੌਂਕ ਦੇ ਤੌਰ ਤੇ?
ਮੈਨੂੰ ਕੋਈ ਮਜਬੂਰੀ ਨਹੀਂ ਹੈ ਜੀ, ਮੈਂ ਤਾਂ ਸ਼ੌਂਕੀਆ ਹੀ ਮਤਲਬ ਇਹ ਕਰਿਆ ਜੀ ਵੀ ਹਾਂ ਵੀ ਮੇਰਾ ਮਨ ਇਹੀ ਕਰਦਾ ਸੀ ਵੀ ਮੈਂ ਵਧੀਆ ਤੋਂ ਵਧੀਆ ਕੁਲਚਾ ਬਣਾ ਕੇ ਦੇਵਾਂ, ਕੋਈ ਲੱਸੀ ਦੇਵਾਂ ਪੀਣ ਵਾਸਤੇ, ਕਿ ਵੀ ਜਿਹੜੇ ਆਲੇ ਦੁਆਲੇ ਮੈਂ ਦੇਖਿਆ ਇਹ ਲੋਕ ਅਖਬਾਰਾਂ ਦੇ ਵਿੱਚ ਲਪੇਟ ਲਪੇਟ ਕੇ ਦੇਈ ਜਾਂਦੇ ਨੇ ਕੁਲਚੇ ਜੀ।
ਹਾਂਜੀ, ਠੀਕ ਹੈ, ਮਿਹਨਤ ਕਰਨੀ ਆਪਣੀ। ਹੂੰ, ਠੀਕ ਹੈ। ਹਾਂ, ਹੁਣ ਤੁਸੀਂ ਫਿਰ ਕਿੱਦਾਂ ਦਿੰਦੇ ਹੋ ਜੀ?
ਇਸ ਕਰਕੇ ਮੈਂ ਇਹ ਕੰਮ।
ਅਖਬਾਰ 'ਚ ਨਹੀਂ ਦਿੰਦੇ ਤੁਸੀਂ?
ਨਹੀਂ ਜੀ, ਨਹੀਂ, ਅਖਬਾਰ 'ਚ ਨਹੀਂ ਜੀ, ਅਸੀਂ ਪੇਪਰ 'ਚ ਦਿੰਦੇ ਹਾਂ ਜੀ ਵੈਸੇ।
ਹਾਂ, ਹੋਰ ਕਿੱਦਾਂ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਪੇਪਰ 'ਚ, ਠੀਕ ਹੈ। ਤੇ ਪਰਿਵਾਰ ਨਹੀਂ ਕਹਿ ਰਿਹਾ ਕਿ ਬਾਪੂ ਜੀ ਤੁਸੀਂ ਹੁਣ ਆਰਾਮ ਕਰੋ, ਬਹੁਤ ਉਮਰ ਹੋ ਗਈ, ਬਹੁਤ ਮਿਹਨਤ ਕਰ ਲਈ, ਅਸੀਂ ਹੈਗੇ ਹਾਂ? ਬੇਟੇ ਕਹਿੰਦੇ ਹੋਣਗੇ ਕਿ ਅਸੀਂ ਕਮਾਈ ਕਰਦੇ ਹਾਂ ਕਿ?
ਬੱਚੇ ਕਹਿ ਦਿੰਦੇ ਨੇ ਜੀ ਮੈਨੂੰ ਵੀ ਤੁਸੀਂ ਕੋਈ ਗੱਲ ਨਹੀਂ, ਤੁਹਾਨੂੰ ਪੈਸੇ ਭੇਜ ਦਿੰਦੇ ਹਾਂ ਹੋਰ।
ਹੂੰ
ਮੈਂ ਕਿਹਾ ਬੇਟੇ ਪੈਸਿਆਂ ਦੀ ਜ਼ਰੂਰਤ ਨਹੀਂ ਹੈ, ਗੱਲ ਇਹ ਆ ਵੀ ਮੈਂ ਜੇ ਇੱਥੇ ਆਉਂਦਾ ਨਾਲੇ ਹੱਸ ਜਾਣਾ, ਖੇਡ ਜਾਣਾ ਕਿਸੇ ਨਾਲ, ਨਾਲੇ ਵਧੀਆ ਮੇਰਾ ਚੱਲਦਾ ਹੈ।
ਹੂੰ ਹੂੰ ਜੀ, ਨਾਲੇ ਕਿਰਤ ਕਰਦੇ ਹੋ ਜੀ।
ਹਾਂਜੀ ਜਿਵੇਂ ਆਹ ਦੇਖੋ ਬਜ਼ੁਰਗ ਬੰਦੇ ਬੈਠੇ ਆ ਜੀ, ਆਏ ਵੇ ਮੇਰੇ ਕੋਲ, ਇਹ ਮੇਰੇ ਕੋਲ ਆ ਜਾਂਦੇ ਆ, ਗੱਲਾਂ ਕਰ ਜਾਂਦੇ ਆ, ਕੁਲਚਾ ਖਾ ਜਾਂਦੇ ਆ ਜੀ।
ਹਾਂ, ਹਾਂਜੀ। ਅੱਛਾ ਜੀ, ਇਦਾਂ ਪਿਆਰ ਬਣਿਆ ਰਹਿੰਦਾ ਤੇ ਮਨ ਵੀ ਲੱਗਿਆ ਰਹਿੰਦਾ ਜੀ।
ਹਾਂਜੀ, ਆਹ ਬਜ਼ੁਰਗ। ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ।
ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਹੈ ਜੀ, ਇੰਦਰ ਸਿੰਘ।
ਆਹਾ, ਬਾਪੂ ਇੰਦਰ ਸਿੰਘ ਜੀ, ਫੇਰ ਬਜ਼ੁਰਗਾਂ ਕੋਲ ਆ ਕੇ ਇੱਥੇ ਅਕਸਰੇ ਬੈਠਦੇ ਹੋ ਹੈਂ?
ਬਸ ਆ ਇੱਥੇ ਬੈਠ ਜਾਈਦਾ, ਆ ਕੇ ਟਾਈਮ ਪਾਸ ਕਰੀਦਾ।
ਹੂੰ,
ਇੱਥੇ ਰਹਿੰਦਾ ਮੈਂ 500 ਰੋਡ ਤੇ, ਮੇਰਾ ਆਪਣਾ ਮਕਾਨ ਹੈ।
ਠੀਕ ਹੈ। ਹਾਂ, ਠੀਕ ਹੈ ਜੀ।
ਹਾਂ
ਤੇ ਬਾਪੂ ਜੀ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਪੰਜਾਬੀ ਭਰਾ ਨੇ ਮਿਹਨਤ ਕਰ ਰਹੇ ਨੇ, ਕਹਿੰਦੇ ਬੱਚੇ ਵੀ ਬਾਹਰ ਨੇ ਪਰ ਫੇਰ ਵੀ ਮਿਹਨਤ ਨਹੀਂ ਛੱਡਦਾ, ਕਹਿੰਦੇ ਜੀ ਪੰਜਾਬੀ ਬੰਦਾ ਅਕਸਰ ਮਿਹਨਤ ਕਰਦਾ ਰਹਿੰਦਾ ਏ, ਤੇ ਫੇਰ ਵੀ ਲੱਗੇ ਹੋਏ ਨੇ।
ਹਾਂ, ਬਸ ਮਿਹਨਤ ਕਰਦੇ ਨੇ, ਲੱਗੇ ਰਹਿੰਦੇ ਨੇ ਸਵੇਰ ਤੋਂ ਸ਼ਾਮ ਤੱਕ।
ਹੂੰ ਹੂੰ
ਔਰ ਕੀ ਹੈ, ਹਾਂ, ਆ ਕੇ ਬੈਠ ਜਾਈਦਾ, ਟਾਈਮ ਪਾਸ ਕਰੀਦਾ, ਬਸ ਸੇਵਾ ਕਰਦੇ ਨੇ।
ਹੂੰ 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 ਜੀ।
ਹਾਂ।
ਤੇ ਬਾਪੂ ਜੀ ਹੋਰ ਕੋਈ ਪੰਜਾਬੀਆਂ ਨੂੰ ਕੋਈ ਮੈਸੇਜ, ਭਰਾਵਾਂ ਨੂੰ ਆਪਣਿਆਂ ਨੂੰ, ਜਿਹੜੇ ਸਾਡੇ ਨੌਜਵਾਨ ਅੱਜ ਵਿਦੇਸ਼ਾਂ 'ਚ ਨੂੰ ਜਾ ਰਹੇ ਨੇ ਬਹੁਤ ਪੈਸਾ ਲਗਾ ਕੇ, ਰਿਪੋਰਟ ਵੀ ਹੋ ਕੇ ਕਾਫੀ ਮੁੜੇ ਨੇ ਜੀ, ਤੁਸੀਂ ਦੇਖਦੇ ਹੋਵੋਗੇ, ਉਹਨਾਂ ਨੂੰ ਕੀ ਕਹੇਂਗੇ ਹੋ? ਫਿਲਹਾਲ ਬਹੁਤ ਸਾਰੇ ਵੀਰਾਂ ਨੇ ਇਹ ਵੀ ਕਹਿਣਾ ਹੈ ਕਿ ਤੁਹਾਡੇ ਆਪ ਬੇਟੇ ਵਿਦੇਸ਼ਾਂ 'ਚ ਨੇ, ਪਰ ਤੁਹਾਡਾ ਕੀ ਮਨ ਕਹਿ ਰਿਹਾ ਜੀ?
ਮੇਰਾ ਮਨ ਤਾਂ ਇਹ ਕਹਿੰਦਾ ਵੀ ਮੈਂ ਹਰੇਕ ਨੌਜਵਾਨ ਪੀੜ੍ਹੀ ਨੂੰ ਵੀ ਇਹ ਗੱਲ ਕਹਿੰਦਾ ਕਿ ਤੁਸੀਂ ਇਹੋ ਜਿਹੇ ਕਾਰੋਬਾਰ ਕਰੋ ਜਿਹੜੇ ਆਪਾਂ ਬਾਹਰਲੇ ਬੰਦੇ ਆ ਆ ਕੇ ਇੱਥੇ ਕਰਦੇ ਆ ਕਾਰੋਬਾਰ, ਔਰ ਉੱਥੇ ਆਪਣੇ ਮਕਾਨ ਬਣਾ ਰਹੇ ਨੇ, ਖਰੀਦ ਰਹੇ ਨੇ।
ਹੂੰ ਹੂੰ
ਵੀ ਅਸੀਂ ਸਾਰੇ ਬੱਚਿਆਂ ਨੂੰ ਇਹੀ ਕਹਿੰਦਾ ਮੈਂ ਤਾਂ ਵੀ ਕੰਮਕਾਰ ਕਰੋ ਆਪਣਾ, ਇਹ ਕੰਮਕਾਰ ਬੜਾ ਅੱਛੇ ਆ, ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਜੀ ਜੀ।
ਹਾਂਜੀ, ਮੈਨੂੰ ਤਾਂ ਬੜਾ ਸੋਹਣਾ ਲੱਗਿਆ ਜੀ।
ਇਹ ਜਗ੍ਹਾ ਕਿਹੜੀ ਹੈ ਜੀ, ਜਿਹੜੀ ਜਗ੍ਹਾ ਤੇ ਤੁਸੀਂ ਖੜਦੇ ਹੋ?
ਇਹ ਭਾਦਸੋਂ ਰੋਡ ਜੀ, ਡਾਕਟਰ ਕਲੋਨੀ ਹੈ ਜੀ।
Doctor colony, Bhadson road.
ਹਾਂ ਹਾਂ,
Number ਕਿੰਨਾ ਬਾਪੂ ਜੀ ਤੁਹਾਡਾ?
90235 13502 ਜੀ।
90
235 13502 ਜੀ।
13502। ਤੇ ਠੀਕ ਹੈ ਬਾਪੂ ਜੀ, ਧੰਨਵਾਦ ਬਹੁਤ ਬਹੁਤ ਸਮਾਂ ਦੇਣ ਲਈ। ਪਰਮਾਤਮਾ ਕਰੇ ਕਿ ਤਰੱਕੀਆਂ ਬਖਸ਼ੇ ਤੁਹਾਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਬਹੁਤ ਵਧੀਆ ਲੱਗਿਆ।
ਤੇ ਹਾਂਜੀ, ਤੇ ਬਾਪੂ ਜੀ ਪਰਿਵਾਰ ਵੀ ਸਾਥ ਦਿੰਦਾ ਫਿਰ ਸਮਾਨ ਤਿਆਰ ਕਰਨ ਨੂੰ?
ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ ਜਿਹੜੇ ਤੁਸੀਂ ਇੰਨੀ ਦੂਰ ਆ ਗਏ। ਉਹ ਘਰ ਤਾਂ ਕਰ ਹੀ ਦਿੰਦੇ ਆ ਜੀ ਤਿਆਰ, ਬੱਚੇ ਕਰ ਦਿੰਦੇ ਆ ਤਿਆਰ, ਮੈਂ ਲਿਆਉਣਾ ਜੀ ਸਵੇਰੇ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਕਿੰਨੇ ਕਿੰਨੇ ਵਜੇ ਆ ਜਾਂਦੇ ਹੋ ਜੀ ਇੱਥੇ?
ਮੈਂ ਤਾਂ ਇੱਥੇ ਜੀ 9:30 ਵਜੇ, 10 ਵਜੇ ਦੇ ਕਰੀਬ।
ਕਿੰਨੇ ਵਜੇ ਤੱਕ?
ਮੈਂ 9:15 ਤੋਂ ਪਹਿਲਾਂ ਨਹੀਂ ਜਾਂਦਾ ਜੀ ਇੱਥੋਂ।
ਅੱਛਾ,
ਹਾਂਜੀ, ਰੂਟੀਨ ਬਣਾਇਆ ਹੋਇਆ ਕਿ 9:15 ਤੋਂ ਪਹਿਲਾਂ ਨਹੀਂ ਜਾਣਾ ਜੀ।
ਠੀਕ ਹੈ, ਚਲੋ ਬਹੁਤ ਵਧੀਆ ਲੱਗਿਆ ਜੀ।
ਹਾਂਜੀ।
ਵੀਰ ਨੇ ਗੱਲ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਇੱਥੇ ਜੀ ਆਜੋ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਭਿੰਦਰ ਹੈ ਜੀ।
ਭਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਪੰਜਾਬੀ ਭਰਾ ਨੇ ਸਾਡੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਬਹੁਤ ਵੀਰ ਨੇ ਜਿਹੜੇ ਸ਼ਰਮਿੰਦਗੀ ਮੰਨਦੇ ਨੇ ਇਦਾਂ ਦਾ ਕੰਮ ਕਰਨ ਲੱਗੇ, ਪਰ ਜੇ ਦੇਖਿਆ ਜਾਵੇ ਜਿਹੜੇ ਪ੍ਰਵਾਸੀ ਨੇ ਉਹ ਵੀ ਆ ਕੇ ਕਰਦੇ ਨੇ, ਸਫਾਈ ਦਾ ਧਿਆਨ ਨਹੀਂ, ਤੇ ਪੰਜਾਬੀ ਕਰਨ ਲੱਗੇ ਨੇ ਜੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ ਜੀ, ਬਹੁਤ ਬਹੁਤ ਵਧੀਆ ਲੱਗ ਰਿਹਾ ਵੀਰੇ। ਇਹ ਅੰਕਲ ਜੀ ਸਵੇਰੇ 9:30 ਵਜੇ ਆ ਜਾਂਦੇ ਨੇ ਜੀ, ਰਾਤ ਨੂੰ 9 ਵਜੇ ਤੱਕ ਉਰੇ ਹੀ ਰਹਿੰਦੇ ਨੇ ਜੀ।
ਹੂੰ ਹੂੰ
ਐਨ ਵਧੀਆ ਕੁਲਚੇ ਬਣਾਉਂਦੇ ਨੇ ਜੀ।
ਹਾਂ, ਠੀਕ ਹੈ,
ਹਾਂ ਜੀ, ਵਧੀਆ ਚੱਲ ਰਿਹਾ ਕੰਮ ਇਹਨਾਂ ਦਾ।
ਠੀਕ ਹੈ ਜੀ। ਤੇ
ਹਾਂ, ਸਾਡੀਆਂ ਸਾਹਮਣੇ ਦੁਕਾਨਾਂ ਨੇ ਜੀ, ਮੇਰੀ ਕਰਿਆਨੇ ਦੀ ਦੁਕਾਨ ਆ, ਵੀਰੇ ਦੀ ਪ੍ਰੋਪਰਟੀ ਡੀਲਰ ਦੀ ਦੁਕਾਨ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਵਧੀਆ ਚੱਲਦਾ ਜੀ ਕੰਮ।
ਇੱਥੇ ਪਹਿਲਾਂ ਜਿਹੜੀਆਂ ਪਰਦੇਸੀਆਂ ਦੀਆਂ ਵੀ ਰੇਹੜੀਆਂ ਕਾਫੀ ਲੱਗਦੀਆਂ ਸੀਗੀਆਂ, ਹੁਣ ਇੱਕ ਰਹਿ ਗਈ ਹੈ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਇੱਕ 'ਚ ਇੱਕ ਹੈ ਜੀ। ਹੁਣ ਆਪਣੇ ਪੰਜਾਬੀਆਂ ਨੂੰ ਵੀ ਦੇਖਣਾ ਚਾਹੀਦਾ ਵੀ ਆਪਣਾ ਪੰਜਾਬੀ ਭਾਈ ਆ, ਇਹਨੂੰ ਪਹਿਲ ਦੇਣੀ ਚਾਹੀਦੀ ਹੈ।
ਹੂੰ ਜੀ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਨਰਿੰਦਰਜੀਤ ਸਿੰਘ ਜੀ ਮੰਗਾ ਜੀ।
ਜੀ ਨਰਿੰਦਰਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਰੁਝਾਨ ਆ ਜਿਹੜਾ ਪੰਜਾਬੀਆਂ ਦਾ ਇਸ ਸਾਈਡ ਨੂੰ ਹੋਇਆ ਏ? ਕਿਉਂਕਿ ਪਹਿਲਾਂ ਨਹੀਂ ਸੀ ਇਦਾਂ ਦੇ ਕੰਮ ਦੇਖਣ ਨੂੰ ਮਿਲਦੇ, ਹੁਣ ਕਿਤੇ ਨਾ ਕਿਤੇ ਪੰਜਾਬੀ ਦਿਖਾਈ ਦਿੰਦੇ ਨੇ ਜੀ, ਆਪਣੀ ਕਿਰਤ ਕਰ ਰਹੇ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਇਹ ਬਹੁਤ ਵਧੀਆ ਜੀ, ਕਰਨਾ ਚਾਹੀਦਾ। ਹੁਣ ਆਪਣੇ ਮੁੰਡੇ ਨੇ ਜਿਹੜੇ ਬਾਹਰ ਜਾ ਕੇ ਵੀ ਕਰਦੇ ਨੇ ਜੀ, ਵੀ ਇਹਦੇ ਨਾਲ ਚੰਗਾ ਵੀ ਆਪਣੇ ਮਾਂ-ਬਾਪ ਲਵੇ ਰਹਿ ਕੇ ਉਰੀ ਕੰਮ ਕਰਨਾ ਚਾਹੀਦਾ ਜੀ।
ਹੂੰ ਜੀ ਜੀ ਜੀ।
ਹਾਂਜੀ।
ਹਾਂਜੀ ਛੋਟੇ, ਕੀ ਨਾਮ ਆ?
ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਬਜ਼ੁਰਗ ਨੇ ਜਿਹੜੇ ਕੁਲਚਿਆਂ ਦਾ ਕੰਮ ਸਟਾਰਟ ਕੀਤਾ ਇਹਨਾਂ ਨੇ, ਨਾਲ ਲੱਸੀ? ਅਕਸਰ ਦੇਖਦੇ ਸੀ ਪ੍ਰਵਾਸੀਆਂ ਕੋਲ ਪਾਣੀ ਪੀਣ ਨੂੰ ਵੀ ਦਿਲ ਨਹੀਂ ਸੀ ਕਰਦਾ ਗਲਾਸ ਦੇ ਵਿੱਚ ਜੇ ਕੋਈ ਕੁਲਚਾ ਖਾ ਲੈਂਦਾ ਸੀ। ਇੱਥੇ ਲੱਸੀ ਵੀ ਸਾਰਾ ਪੰਜਾਬੀ ਕਲਚਰ ਦਿਖ ਰਿਹਾ ਜੀ ਲੱਸੀ ਨਾਲ।
ਹਾਂਜੀ, ਵਧੀਆ ਲੱਗਦਾ ਜੀ ਕਿ ਆਪਣਾ ਕਲਚਰ ਪ੍ਰਮੋਟ ਹੁੰਦਾ ਜੀ ਇੱਧਰ, ਅਤੇ ਬਾਹਰੋਂ ਜੇ ਆਉਂਦੇ ਕਈ ਬੰਦੇ ਤਾਂ ਉਹ ਰੁਕਦੇ ਨੇ, ਪੀਂਦੇ ਨੇ, ਮਤਲਬ ਵਧੀਆ ਲੱਗਦਾ ਅਤੇ ਵਧੀਆ ਮਿਹਨਤ ਕਰ ਰਹੇ ਨੇ ਜੀ ਬਾਬਾ ਜੀ, ਅਤੇ ਵਧੀਆ ਲੱਗਦਾ ਜੀ ਕਿ ਠੀਕ ਕੰਮ ਚੱਲ ਰਿਹਾ ਵੀ ਮਿਹਨਤ ਕਰ ਰਹੇ ਨੇ।
ਹੂੰ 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 ਜੀ ਜੀ ਹੂੰ ਜੀ ਜੀ।
ਹੁਣ ਉਮਰ ਹੋ ਗਈ, ਬਜ਼ੁਰਗ ਹੋ ਗਏ, ਕਿਵੇਂ ਵਧੀਆ।
ਸੋ ਮਿਹਨਤ ਦੀ ਮਿਸਾਲ ਆ ਜਿਹੜੀ ਫੇਰ ਵੀ ਦਿਖਾਈ ਦੇ ਰਹੀ ਆ। ਤੁਸੀਂ ਦੇਖ ਰਹੇ ਹੋ ਬਜ਼ੁਰਗ ਨੇ, 65 ਸਾਲ ਦੀ ਉਮਰ ਆ, ਪਰ ਫੇਰ ਵੀ ਬੱਚੇ ਵੀ ਬਾਹਰ ਨੇ, ਪਰ ਮਿਹਨਤ ਆ ਉਸੇ ਤਰ੍ਹਾਂ ਜਾਰੀ ਆ। ਫਿਲਹਾਲ ਅਜਿਹੇ ਮਿਹਨਤੀ ਲੋਕਾਂ ਦਾ ਸਾਥ ਦੇਣਾ ਵੀ ਸਾਡੇ ਜਿਹੜੇ ਭਰਾਵਾਂ ਦਾ ਫਰਜ਼ ਬਣਦਾ ਏ। ਸੋ ਜ਼ਰੂਰ ਇਹਨਾਂ ਬਜ਼ੁਰਗਾਂ ਦਾ ਸਾਥ ਦਿਓ। ਇਹ ਡਾਕਟਰ ਕਲੋਨੀ ਪਟਿਆਲਾ ਭਾਦਸੋਂ ਰੋਡ ਤੇ ਖੜਦੇ ਨੇ ਪਟਿਆਲੇ ਵਿਖੇ, ਜ਼ਰੂਰ ਸਾਥ ਦਿਓ। ਫਿਲਹਾਲ ਅਜਿਹੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਟਿਆਲਾ।